ਨਗਰ ਦੇ ਵਿੱਚ ਸਰ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਸਰ ਕੀ ਕੁਝ ਬਰਾਮਦ ਹੋਇਆ ਹੈ? ਕਿੰਨੇ ਬੰਦੇ ਰਾਉਂਡ ਅਪ ਕੀਤੇ ਜੀ?
ਇਹ ਦੇਖੋ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਕਾਫੀ ਟਾਈਮ ਤੋਂ ਚੱਲ ਰਹੀ ਆ, ਤੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਫ਼ਿਰੋਜ਼ਪੁਰ ਸਰ, ਉਹਨਾਂ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇਹ ਖਾਸ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਪੂਰੇ ਫ਼ਿਰੋਜ਼ਪੁਰ ਵਿੱਚ, ਤੇ ਜਿਹੜੇ ਇਹਦੇ ਵਿੱਚ ਟੋਟਲ 350 ਦੇ 400 ਦੇ ਆਸ-ਪਾਸ ਜਿਹੜੇ ਮੁਲਾਜ਼ਮ ਲਾਏ ਗਏ ਆ ਪੂਰੇ ਉਹਦੇ ਵਿੱਚ ਸ਼ਹਿਰ ਦੇ ਵਿੱਚ ਤੇ ਪਲੱਸ ਜਿਹੜੇ ਆਲੇ ਦੁਆਲੇ ਕਸਬੇ ਉਹਨਾਂ ਦੇ ਵਿੱਚ। ਤੇ ਇੱਥੇ ਜਿਹੜਾ ਅੱਜ ਆ ਪ੍ਰੀਤ ਨਗਰ ਹੈਗਾ, ਇੱਥੇ ਜਿਹੜਾ ਕਾਸੋ ਆਪਰੇਸ਼ਨ ਕਰ ਰਹੇ ਆ, ਇਹਦੇ ਵਿੱਚ ਜਿਹੜੇ ਅਸੀਂ 7-8 ਮੋਟਰਸਾਈਕਲ ਇੱਥੇ ਰਾਉਂਡ ਅਪ ਕੀਤੇ ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਹੈਗੇ ਆ, ਪਲੱਸ ਜਿਹੜੇ ਸ਼ੱਕੀ ਬੰਦੇ ਹੈਗੇ ਸੱਤ ਅੱਠ, ਉਹ ਅਸੀਂ ਰਾਉਂਡ ਅਪ ਕੀਤੇ ਆ, ਉਹਨਾਂ ਦਾ ਵੈਰੀਫਿਕੇਸ਼ਨ ਕਰਾਂਗੇ। ਬਾਕੀ ਅਜੇ ਕਾਸੋ ਜਿਹੜਾ ਚੱਲ ਰਿਹਾ ਵਾ।
ਸਰ, ਇਸ ਆਪਰੇਸ਼ਨ ਦਾ ਮੈਸੇਜ ਕੀ ਦੇਣਾ ਚਾਹੁੰਦੇ ਆਪਾਂ ਵੀ ਮਤਲਬ ਲੋਕਾਂ 'ਚ ਕੀ ਮੈਸੇਜ ਇੱਕ ਜਾਣਾ ਚਾਹੀਦਾ ਹੈ?
ਸਰ, ਕਿੰਨੀ ਜਗ੍ਹਾ ਤੇ ਅੱਜ ਕਰ ਰਹੇ ਜੀ ਆਪਰੇਸ਼ਨ?
ਦੇਖੋ, ਜਿਸ ਤਰ੍ਹਾਂ ਜਿਹੜੇ ਕੰਜ਼ਿਊਮਰ ਨਸ਼ਾ ਕਰਦੇ ਵੀ ਆ ਜਿਹੜੇ, ਸਾਡੀ ਇਹ ਹੁੰਦੀ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਦਾ ਇਲਾਜ ਕਰਾਈਏ ਜਿਹੜਾ ਹੈ। ਤੇ ਲੋਕਾਂ 'ਚ ਇੱਕ ਇਹ ਆ ਕਿ ਨਸ਼ਾ ਵੇਚਣ ਵਾਸਤੇ ਜਿਹੜੇ ਜਿਸ ਤਰ੍ਹਾਂ ਇੱਧਰੋਂ ਆਸ-ਪਾਸ ਬਾਰਡਰ ਤੋਂ ਵੀ ਲੈ ਕੇ ਆਉਂਦੇ ਆ, ਉਹ ਤੋਂ ਜਿਹੜਾ ਅਸੀਂ ਸਖਤਾਈ ਕਰੀਏ ਕਿ ਇਹ ਜਿਹੜਾ ਨਸ਼ਾ ਵਿਕ ਨਾ ਸਕੇ, ਤੇ ਬੰਦੇ ਰਾਉਂਡ ਅਪ ਕਰਕੇ ਜੇ ਕੋਈ ਜਿਹਨਾਂ ਕੋਲ ਕੁਝ ਸਮਾਨ ਮਿਲਦਾ, ਉਹਨਾਂ ਦਾ ਫਾਰਵਰਡ ਬੈਕਵਰਡ ਜਿਹੜੇ ਲਿੰਕੇਜ ਕੱਢ ਕੇ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ ਜਿਹੜਾ।
ਸਰ, ਜਿਹੜੇ ਬਿਨਾਂ ਨੰਬਰੀ ਵਹੀਕਲ ਜਿਹੜੇ ਆ ਬਰਾਮਦ ਹੋਏ ਨੇ, ਕੀ ਲੱਗਦਾ ਵੀ ਇਹ ਜਿਹੜੇ ਕੋਈ ਐਪੀਸੋਡ ਹੁੰਦੇ ਆ ਖੋਹ ਦੀ, ਲੁੱਟਾਂ ਖੋਹਾਂ ਦੀ ਬਾਤ, ਉਹਨਾਂ 'ਚ ਸ਼ਮੂਲੀਅਤ ਹੋਏਗੀ ਇਹਨਾਂ ਦੀ?
ਦੇਖੋ, ਜਿਸ ਤਰ੍ਹਾਂ ਸਾਡੇ ਕੋਲ ਕੰਪਲੇਂਟਾਂ ਵੀ ਕਈ ਹੁੰਦੀਆਂ ਵਾ, ਕਈਆਂ ਦੇ ਵਹੀਕਲ ਚੋਰੀ ਹੋਏ ਹੁੰਦੇ, ਪਰਚੇ ਦਰਜ ਕੀਤੇ ਹੁੰਦੇ ਆ, ਉਹਨਾਂ 'ਚ ਰਾਉਂਡ ਅਪ ਕਰਾਂਗੇ। ਉਹਨਾਂ ਦੇ ਚਾਸੀ ਨੰਬਰ ਜਿਹੜੇ ਹੈਗੇ ਆ ਜਾਂ ਹੋਰ ਵੈਰੀਫਿਕੇਸ਼ਨਾਂ ਕਰਕੇ ਜਿਨ੍ਹਾਂ ਦੇ ਹੋਏ ਉਹਨਾਂ ਨੂੰ ਵੀ ਬੁਲਾਇਆ ਜਾਊਗਾ, ਤੇ ਪਲੱਸ ਜਿਨ੍ਹਾਂ ਕੋਲ ਬਰਾਮਦ ਹੋਏ ਆ, ਜੇ ਉਹ ਚੋਰੀ ਦੇ ਪਾਏ ਗਏ ਤਾਂ ਉਹਨਾਂ ਦੇ ਪਰਚੇ ਵੀ ਦਰਜ ਕੀਤੇ ਜਾਊਗੇ।
ਸਰ, ਕਿੰਨੇ ਜਗ੍ਹਾ ਤੇ ਆਪਰੇਸ਼ਨ ਚੱਲ ਰਿਹਾ ਜੀ?
ਇਹ ਟੋਟਲ 112 ਲੋਕੇਸ਼ਨਾਂ। ਅਸੀਂ ਇਸ ਵਾਰ ਜਿਹੜੀਆਂ ਛੋਟੀਆਂ ਮੋਟੀਆਂ ਲੋਕੇਸ਼ਨਾਂ ਵੀ ਹੈਗੀਆਂ, ਜੋ ਕੋਈ ਖਾਲੀ ਦੁਕਾਨ ਆਪਣਾ ਖਾਲੀ ਬਿਲਡਿੰਗਾਂ ਪਈਆਂ ਹੈ, ਕੋਈ ਹੋਰ ਗਰਾਊਂਡ ਵਗੈਰਾ, ਉੱਥੇ ਵੀ ਚੈੱਕ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੇ ਉੱਥੇ ਵੀ ਕੋਈ ਨਸ਼ੇੜੀ ਵਗੈਰਾ ਜਿਹੜੇ ਆ ਕੋਈ ਨਸ਼ਾ ਨਾ ਕਰ ਸਕੇ। ਇਹ ਅੱਗੇ ਵੀ ਜਿਹੜੀ ਲੋਕੇਸ਼ਨਾਂ ਚੈੱਕ ਕੀਤੀਆਂ ਜਾਊਗੀਆਂ ਜੀ।
Thank you.
ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਤੇ ਮਾਨਯੋਗ ਡੀਜੀਪੀ ਸਾਹਿਬ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਚੱਲ ਰਿਹਾ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੈਂ ਐਸਐਚਓ ਸਿਟੀ ਫ਼ਿਰੋਜ਼ਪੁਰ ਤੇ ਜਨਤਾ ਪ੍ਰੀਤ ਨਗਰ ਰਾਏ ਸਿੱਖ ਭਵਨ ਆ, ਇੱਥੇ ਅਸੀਂ ਕੈਸੋ ਆਪਰੇਸ਼ਨ ਚੱਲ ਰਿਹਾ ਜੀ। ਇੱਥੇ ਜਿਹੜੇ ਜਿਹੜੇ ਬੱਚੇ ਹੈਗੇ ਨੇ, ਇਹਨਾਂ ਦੀ ਅਸੀਂ ਤਲਾਸ਼ੀ ਕਰ ਰਹੇ ਹਾਂ ਜੀ ਤੇ ਸਾਡਾ ਟੀਮਾਂ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ। ਅਗਲਾ ਕੋਈ ਰਿਕਵਰੀ ਵਗੈਰਾ ਜਾਂ ਕੋਈ ਹੁੰਦੇ ਆ ਜੀ, ਉਹਦੇ ਬਾਰੇ ਅਸੀਂ ਸਾਹਮਣੇ ਧਿਆਨ ਚ ਲਿਆਵਾਂਗੇ।
ਸਰ, ਇਹ ਯੁੱਧ ਨਸ਼ਿਆਂ ਵਿਰੁੱਧ ਦਾ ਦੂਜਾ ਪੜਾਅ ਸ਼ੁਰੂ ਹੋ ਚੁੱਕਾ ਹੈ, ਜਿਹਨਾਂ 'ਚ ਭਾਰੀ ਰਿਕਵਰੀਆਂ ਪਿੱਛੇ ਐਸਐਸਪੀ ਸਾਹਿਬ ਵੱਲੋਂ ਵੀ ਕੀਤੀਆਂ ਗਈਆਂ ਨੇ, ਕਿ ਉਸੇ ਤਹਿਤ ਹੀ ਜਿਹੜੇ ਨਸ਼ੇ ਨੂੰ ਲੈ ਕੇ ਹੀ ਰੇਡ ਚੱਲ ਰਹੀ ਹੈ?
ਇਹ ਨਸ਼ੇ ਨੂੰ ਤਹਿਤ ਲੈ ਕੇ ਵੀ ਰੇਡ ਚੱਲ ਰਹੀ ਹੈ। ਜਿਵੇਂ ਆ ਬਸਤੀਆਂ ਦੇ ਵਿੱਚ ਜਿਹੜੇ ਆ ਵਾ ਛੋਟੀ ਜਿਹੜੀ ਬਰਾਦਰੀ ਦੇ ਹੈਗੇ ਨੇ, ਛੋਟੇ ਬੱਚਿਆਂ ਨੂੰ ਇਸਤੇਮਾਲ ਕਰ ਰਹੇ ਨੇ, ਅਸੀਂ ਉਹਨਾਂ ਨੂੰ ਚੈਕਿੰਗ ਕਰ ਰਹੇ ਹਾਂ। ਜੇ ਕੋਈ ਜਿਨ੍ਹਾਂ ਦੇ ਖਿਲਾਫ ਕੋਈ ਵੀ ਸਮਾਨ ਵਗੈਰਾ ਜਾਂ ਕੋਈ ਇਹੋ ਜਿਹੀ ਚੀਜ਼ ਨਸ਼ੀਲਾ ਪਦਾਰਥ ਮਿਲਦਾ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਕੋਈ ਸ਼ੱਕੀ ਵਹੀਕਲ ਹੀ ਹੈ, ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ?
ਇਹ ਅਸੀਂ ਦੋ ਤਿੰਨ ਬੰਦੇ ਸ਼ੱਕੀ ਅਸੀਂ ਚੈੱਕ ਕੀਤੇ ਆ, ਦੋ ਅਸੀਂ ਐਕਟਿਵਾ ਅਸੀਂ ਬਰਾਮਦ ਕੀਤੀਆਂ। ਇਹਨਾਂ ਤੋਂ ਅਸੀਂ ਡਾਕੂਮੈਂਟ ਮੰਗਿਆ, ਪਰ ਇਹਨਾਂ ਨੇ ਡਾਕੂਮੈਂਟ ਸਾਨੂੰ ਅਜੇ ਤੱਕ ਕੋਈ ਨਹੀਂ ਦਿੱਤਾ। ਸਾਨੂੰ ਇੱਥੋਂ ਇਹ ਸਾਬਤ ਹੁੰਦਾ ਵੀ ਜੇ ਇਹਨਾਂ ਕੋਲ ਡਾਕੂਮੈਂਟ ਹੁੰਦਾ ਤੇ ਐਕਟਿਵਾ ਠੀਕ ਹੁੰਦੀਆਂ। ਹੁਣ ਅਸੀਂ ਜਾ ਕੇ ਦੇਖਦੇ ਹਾਂ ਵੀ ਇਹਨਾਂ ਦਾ ਮਾਲਕ ਅਸਲ ਕੌਣ ਹੈ, ਉਹ ਵੈਰੀਫਾਈ ਕਰਾਂਗੇ। ਜੇ ਸਹੀ ਹੋ ਗਈਆਂ ਤੇ ਇਹਨਾਂ ਦੀਆਂ ਦਿੱਤੀਆਂ ਜਾਣਗੀਆਂ, ਜੇ ਨਹੀਂ ਸਹੀ ਹੋਣਗੀਆਂ ਤੇ ਇਹਨਾਂ ਦੇ ਖਿਲਾਫ, ਜਿਨ੍ਹਾਂ ਦੇ ਘਰੋਂ ਮਿਲੀ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਜਨਤਾ ਪ੍ਰੀਤ ਨਗਰ ਤੋਂ ਇਲਾਵਾ ਹੋਰ ਵੀ ਹੋਰ ਪੁਆਇੰਟ ਤੇ ਤੁਸੀਂ ਚੈਕਿੰਗ ਕੀਤੀ ਹੈ?
ਹੁਣ ਰਾਏ ਸਿੱਖ ਭਵਨ ਹੈ ਜੀ, ਹੋਰ ਗ੍ਰੇਨ ਮੰਡੀ ਹੈ ਜੀ ਆਪਣੀ, ਜਿੱਥੇ ਆਮ ਗੱਡੀਆਂ ਗੁੱਡੀਆਂ ਲੈ ਕੇ ਲੋਕ ਆਉਂਦੇ ਨੇ, ਉੱਥੇ ਵੀ ਅਸੀਂ ਚੈੱਕ ਕਰ ਰਹੇ ਹਾਂ ਜੀ।
ਸਰ, ਇਹ ਆਪਰੇਸ਼ਨ ਅੱਜ ਪੂਰਾ ਦਿਨ ਚੱਲੂਗਾ ਜੀ?
ਹਾਂ, ਇਹ ਚੱਲੇਗਾ ਜੀ ਤਕਰੀਬਨ ਸਰ, ਅਗਲਾ ਟਾਈਮ ਮਿਲਣ ਤੱਕ ਚੱਲੂਗਾ।
ਕਿਹੜੇ ਕਿਹੜੇ ਹਸਪੀਟਲ ਤੇ, ਕਿਹੜੇ ਕਿਹੜੇ ਥਾਵਾਂ ਤੇ ਆਪਾਂ?
ਅਸੀਂ ਗ੍ਰੇਨ ਮਾਰਕੀਟ ਕੀਤੀ ਹੈ, ਰਾਜਸਿਕ ਭਵਨ ਕੀਤੀ ਹੈ ਜੀ, ਇੱਥੋਂ ਆ ਜਿਹੜਾ ਜਨਤਾ ਪ੍ਰੀਤ ਨਗਰ ਹੈ ਜੀ, ਇੱਥੋਂ ਅਸੀਂ ਚੈੱਕ ਕਰ ਰਹੇ ਹਾਂ ਜੀ।